ਦੋਸਤੋ ਨਮਸਕਾਰ ਮੈਂ ਸੰਜੀਵ ਜਿੰਦਲ ਤੁਸੀਂ ਦੇਖ ਰਹੇ ਹੋ ਖਬਰ ਮੇਰੇ ਰਾਧੀ ਬਠਿੰਡਾ ਦੀ ਅਮਰਪੁਰਾ ਵਸਤੀ ਦੇ ਵਿੱਚ ਥੋੜੀ ਜਿਹੀ ਇਹ ਕਹਾਣੀ ਨੂੰ ਲੈ ਕੇ ਦੋ ਧਿਰਾਂ ਦੇ ਵਿੱਚ ਹੋਈ ਲੜਾਈ ਜਿਹੜੇ ਇੱਕ ਵਿਅਕਤੀ ਦੋਨਾਂ ਧਿਰਾਂ ਦੀ ਲੜਾਈ ਨੂੰ ਛੜਾਣ ਗਿਆ ਤਾਂ ਉਸ ਦੇ ਸਿਰ ਦੇ ਵਿੱਚ ਰੌੜ ਮਾਰ ਕੇ ਜ਼ਖਮੀ ਕਰ ਦਿੱਤਾ ਗਿਆ ਤੇ ਉਹਨਾਂ ਦੀ ਦੁਕਾਨ ਦੇ ਉੱਤੇ ਤੋੜਪੰਡ ਕਰ ਦਿੱਤੀ ਗਈ ਤੇ ਮੌਕੇ ਦੇ ਉੱਤੇ ਨੌਜਵਾਨ ਵੈਲਫੇਅਰ ਸੁਸਾਇਟੀ ਦੇ ਕਾਰਜਕਰਤਾ ਵੱਲੋਂ ਪਹੁੰਚ ਕੇ ਜਖਮੀਆਂ ਨੂੰ ਸਿਵਲ ਹਸਪਤਾਲ ਬਠਿੰਡਾ ਦੇ ਵਿੱਚ ਦਾਖਲ ਕਰਵਾਇਆ ਗਿਆ ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ ਆ우 ਆਪਾਂ ਜਾਣਦੇ ਹਾਂ ਪੂਰਾ ਮਾਮਲਾ ਇਸ ਖਬਰ ਤੇ ਰਹੇ ਹਾਂ ਹਾਂਜੀ ਕੀ ਨਾਮ ਆਪਕਾ ਮੇਰਾ ਨਾਮ ਦੇਸ਼ਰਾ ਸਰ ਕੀ ਮਾਮਲਾ ਕੀ ਹੋਇਆ ਮਾਮਲਾ ਕੁਝ ਦਿਨ ਸਰਜੀ यहां सब्जी का अड्डा लगाते हैं बच्चे यहां होके जो है ਇਕ ਗ੍ਰਾਗ ਆਇਆ ਲੜਕਾ ਉਸ ਨੂੰ ਜੋ ਹੈ ਸਕੂਟਰੀ ਵਸਲੇ ਸਾਮਾਨ ਲਿਆ ਤੇਲੇ ਲੈ ਕੇ ਉਹ ਗਿਆ ਜਿਵੇਂ ਉਸਨੇ ਸਕੂਟਰੀ ਮੋੜੀ ਉਧਰੋਂ ਸੇ ਮੋਟਰਸਾਈਕਲ ਵੀ ਮੁੰਡੇ ਆ ਰਹੇ ਦੋ ਤਿੰਨ ਉਹਨਾਂ ਨੇ ਆ ਕੇ ਜਦ ਸਕੂਟਰੀ ਵੱਜੀ ਹੈ ਬਜਲ ਸਾਹ ਉਹਨਾਂ ਨੇ ਗਾਲ ਕੱਢੀ ਉਹਨਾਂ ਨੂੰ ਮਾ ਬੈਲਦੀ ਮਾ ਬੈਣ ਦੀ ਗਾਲ ਕੱਢਣ ਤੋਂ ਬਾਅਦ ਮੈਂ ਪੁੱਛਿਆ ਭਾਈ ਗਾਲ ਕਿਉਂ ਕੱਢਦੇ ਹੋ ਭਾਈ ਇੰਨੀ ਗਾਲ ਤਾਂ ਮਾਰਕੀਟ ਸ਼ੁਰੂ ਕਰਤੀ ਮੇਰਾ ਜਾ ਕੇ ਜਦੋਂ ਬਚਨ ਗਿਆ ਤੇ ਉਹਨੂੰ ਕੁੱਟਵਾੜ ਕਰਕੇ ਉਹਨਾਂ ਨੂੰ ਡਾਲਿਆ ਮੈਂ ਜਦੋਂ ਗਿਆ ਮੈਂ ਗਿਆ मैं मैंने भी कुछ सेट मार सर सर के मैंने में अच्छा। सेट मार नहीं प, लड़ाई पहले हो रही थी आप बचाव करने हाँ मैं बचाव करने पर जा सका मेरे बचाव करने क्यों कुट्टी जाने हैं अच्छा कितने बंदे थे वो पांच छह बंदे थे सर अच्छा, किस किस पे सवार होके वो मोटरसाइकिल से आए कुछ तुरके भी आए अच्छा पुलिस को फोन किया आपने हाँ जी पुलिस को फोन किया सर जी हाँ वो क्या पुलिस ने कहा सिविल जाओ वहाँ कार्रवाई करो अच्छा मौके आए नहीं। आए नहीं। पुलिस मौके पर नहीं आई सौ नंबर ही फोन किया एक बारह कोई कोई नहीं नहीं अच्छा, ही आई सर अभी एम्बुलेंस आई थी अभी एम्बुलेंस आई है वो एम्बुलेंस बच्चों को लेके गई सर जी अच्छा, कितने चार आदमी चोट लगी दो बेटे हैं एक जो लड़का सामान लेके गया तो वो है पहले भी कभी आए लड़के नहीं नहीं पहले कभी नहीं आए वो आते हैं तो जाते हैं लेकिन अपने से कोई वार्ताला नहीं सर जी जानते हो क्या वो तो बच्चे इधर कई ढाई नंबर गली के रहे, अच्छा, रहे हाँ जी बता रहे हाँ सुनने में आया नंबर गली के किस तरह की मांग करते हैं मांग करते हैं सर ऐसा नहीं होना चाहिए हमारे साथ इंसाफ मिलना चाहिए हमारे बच्चों को जो मारपीट करी है सिर में छोटो आई हैं उसका इंसाफ मिलना चाहिए जो घर पे आके हमारे को मारपीट करके हैं अच्छा, ऐसा नहीं होना चाहिए है जी घर घर में घुसके के बाहर से यहाँ तक मारपीट ही करके सर जी कौन सा एरिया है ये अमरपुरा तीन नंबर गली ਅਮਰਪੁਰਾ ਬਸਤੀ ਗਲੀ ਨੰਬਰ 3 ਦੇ ਵਿੱਚ ਬਾਈਕ ਵਾਲੇ ਇੱਕ ਮੁੰਡੇ ਦਾ ਗਲੀ ਦੇ ਵਿੱਚ ਖੜੇ ਇੱਕ ਹੋਰ ਮੁੰਡੇ ਦੇ ਨਾਲ ਕਿਸੇ ਗੱਲ ਦੇ ਨਾਲ ਰੋਲਾ ਪੈ ਗਿਆ ਤੇ ਦੋਨੋਂ ਆਪਸ ਦੇ ਵਿੱਚ ਲੜ ਪਏ ਇੱਕ ਦੂਜੇ ਉੱਤੇ ਉਹਨਾਂ ਨੇ ਇੱਟਾਂ ਤੇ ਰਾੜਾ ਦੇ ਨਾਲ ਹਮਲਾ ਸ਼ੁਰੂ ਕਰਤਾ ਲੇਕਿਨ ਇਨ ਬਿਟਵੀਨ ਉੱਥੋਂ ਇੱਕ ਸਬਜ਼ੀ ਵਾਲਾ ਜਿਹੜਾ ਸਬਜ਼ੀ ਵੇਚ ਰਿਹਾ ਸੀ ਉਹ ਇਹਨਾਂ ਦੀ ਲੜਾਈ ਛੜਾਉਣ ਲਈ ਵਿੱਚ ਨੂੰ ਆਇਆ ਤਾਂ ਇੱਕ ਮੁੰਡੇ ਨੇ ਰਾੜ ਲੈ ਕੇ ਉਹਦੇ ਸਿਰ ਚ ਮਾਰੀ ਤੇ ਉਹ ਸਬਜ਼ੀ ਵਾਲੇ ਦਾ ਸਿਰ ਪਾੜ ਦਿੱਤਾ ਜਿਸ ਦੀ ਪਹਿਚਾਨ ਓਮ ਰਾਏ ਉੱਤਰ ਦੇਸਰਾਜ ਨਿਵਾਸੀ ਅਮਰਪੁਰਾ ਬਸਤੀ ਵੱਜੋਈ ਜਿਸ ਨੂੰ ਨੌਜਵਾਨ ਵੈਲਫਰ ਸੋਸਾਇਟੀ ਦੀ ਸਾਡੀ ਟੀਮ ਵੱਲੋਂ ਸਿਵਲ ਹਸਪਤਾਲ ਬਠਿੰਡਾ ਦੇ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ ਹੈ। ਇਹ ਲੜਾਈ ਦਾ ਕੇਸ ਹੈ ਕੀ ਬ੍ਰੋ। ਮੇਰਾ ਨਾਮ ਡਾਕਟਰ ਸਾਇਲ ਹੈ। ਸਾਡੇ ਕੋਲ ਇੱਕ ਅਮਰਪੁਰਾ ਬਸਤੀ ਤੋਂ ਲੜਾਈ ਦਾ ਕੇਸ ਆਇਆ ਹੈ। ਓਮ ਰਾਏ ਉਹਦੇ ਸਿਰ ਤੇ ਸੱਟ ਲੱਗੀ ਹੈ। ਅੱਛਾ ਜੀ। ਉਹ ਪੁਲਿਸ ਕਾਰਵਾਈ ਵਾਸਤੇ ਉਹ ਕੇਸ ਨੂੰ ਭੇਜ ਦਿੱਤਾ ਗਿਆ। ਪੇਸ਼ੈਂਟ ਕੰਡੀਸ਼ਨ ਕਿਸ ਤਰ੍ਹਾਂ ਹੈ? ਪੇਸ਼ੈਂਟ ਸਟੇਬਲ ਹੈ। ਇਹ ਨਾਲ ਚੱਲ ਰਿਹਾ ਹੈ। ਇਲਾਜ ਚੱਲ ਰਿਹਾ ਹੈ।